ਇੱਥੇ ਆਪਾਂ ਪੰਜਾਬ ਨੂੰ ਜੋੜਨ ਦੀਆਂ ਗੱਲਾਂ ਕਰਦੇ ਆ ਅੱਜ ਤੁਸੀਂ ਦੋ ਕੰਟਰੀਆਂ ਇਕੱਠੀਆਂ ਜੋੜਤੀਆਂ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਨਹੀਂ ਬਹੁਤ ਚੰਗਾ ਲੱਗ ਰਿਹਾ ਜੀ ਦੇਖੋ ਅਮਰੀਕਾ ਦੇ ਵਿੱਚ ਜਿਹੜਾ ਇੰਡੀਅਨ ਡੈਸਪੋਰਾ ਹੈ ਖਾਸ ਕਰਕੇ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਹੈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਅਮਰੀਕਾ ਦੀ ਤਰੱਕੀ ਦੇ ਵਿੱਚ ਉਹ ਲੰਬੇ ਸਮੇਂ ਤੋਂ ਇੱਥੇ ਇੰਡੋ ਅਮਰੀਕਨ ਐਸੋਸੀਏਸ਼ਨ ਬਣਾਈ ਗਈ ਹੈ ਕਟਗੈਂਤੀਆਂ ਵਾਸਤੇ ਔਰ ਇਹ ਸਾਰੀਆਂ ਹੀ ਕਟਗੈਂਤੀਆਂ ਜਿਹੜੀਆਂ ਸਾਡੀਆਂ ਇੱਥੇ ਡੈਸਪੋਰਾ ਵਿੱਚ ਹੈ ਇਹਨਾਂ ਨੂੰ ਭਾਰਤ ਦੇ ਵਿੱਚ ਦਰਪੇਸ਼ ਮੁਸ਼ਕਲਾਂ ਜਾਂ ਇਹਨਾਂ ਦੀ ਵੈਲਫੇਅਰ ਵਾਸਤੇ ਜਿੰਨੇ ਵੀ ਕਾਰਜ ਹੈ ਉਹ ਜਸਜੀਤ ਇਹਨਾਂ ਦੀ ਟੀਮ ਜਿਹੜੀ ਆ ਉਹ ਕਰੇਗੀ ਅਨਾਰਟੀਜ਼ ਨੂੰ ਇਕੱਠਾ ਕੀਤਾ ਹੈ ਭਾਰਤ ਦੀ ਸਾਰੀ ਅਮਰੀਕਾ ਜਿਹੜੀਆਂ ਮਨੋਰਟੀਜ਼ ਨੇ ਬਹੁਤ ਹੀ ਇੱਕ ਅੱਛਾ ਉਪਰਾਲਾ ਹੈ ਔਰ ਅਸੀਂ ਨੂੰ ਪੂਰੀ ਸਾਡੀ ਜਿੰਨੀ ਵਾਇਗਰੂ ਨੇ ਬਖਸ਼ਿਸ਼ ਕੀਤੀ ਹੈ ਤਾਕਤ ਇਸ ਹੀ ਸੌਲਵੇਸ਼ਨ ਨੂੰ ਅੱਗੇ ਲੈ ਕੇ ਜਾਉਣਾ ਹੈ ਜਿੱਥੇ ਦੇਸ਼ ਦੀ ਕਈ ਲੋਕਾਂ ਨੇ ਵਿਦੇਸ਼ ਦੀ ਧਰਤੀ ਤੇ ਆਪਣੀ ਸਫਲਤਾ ਦੇ ਚੰਡੇ ਗੱਡੇ ਨੇ ਉੱਥੇ ਦੂਜੇ ਪਾਸੇ ਇੰਡੀਆ ਦੀਆਂ ਯੂਨੀਵਰਸਿਟੀਆਂ ਦਾ ਵਿਦੇਸ਼ ਦੀਆਂ ਯੂਨੀਵਰਸਿਟੀਆਂ ਨਾਲ ਕੌਂਟਰੈਕਟ ਹੋਣ ਤੇ ਇੱਕ ਪ੍ਰੋਗਰਾਮ ਵਿਸ਼ੰਟਨ ਡੀਸੀ ਵਿੱਚ ਕਰਵਾਇਆ ਗਿਆ ਜਿਸ ਵਿੱਚ ਆਰਵਿੰਸਟ ਯੂਨੀਵਰਸਿਟੀ ਵਿਸ਼ੰਟਨ ਡੀਸੀ ਸੀਨੀਅਰ ਆਫੀਸਰ ਸੌਰਵ ਹੈਰਿਸ ਕਨਿਸੂਨ ਅਤੇ ਹਿਮਾਨੀ ਸੂਦ ਪੋਰ ਚਾਂਸਲਰ ਚੰਡੀਗੜ੍ਹ ਯੂਨੀਵਰਸਿਟੀ ਸਤਨਾਮ ਸਿੰਘ ਸੰਧੂ ਐਸਪੀ ਰਾਜ ਸਭਾ ਤੇ ਚਾਂਸਲਰ ਚੰਡੀਗੜ੍ਹ ਯੂਨੀਵਰਸਿਟੀ ਡੇਵਿਡ ਬਰਡ ਫਾਰਮਰ ਨੈਸ਼ਨਲ ਡਾਇਰੈਕਟਰ ਯੂਐਸਏ ਡਿਪਾਰਟਮੈਂਟ ਆਫ ਕਾਮਰਸ ਡਾਕਟਰ ਡੇਵਿਡ ਪਿਲਾਈ ਚੇਅਰਮੈਨ ਨੇ ਟ੍ਰਾਂਸਫਰਡ ਡਾਕਟਰ ਜਸਦੀਪ ਸਿੰਘ ਜੈਸੀ ਚੇਅਰਮੈਨ ਸਿਕਸ ਆਫ ਅਮਰੀਕਾ ਮంటర్ਪਰੀ ਕਾਉਂਟੀ ਐਗਜ਼ੀਕਟਿਵ ਆਫਿਸ ਵੱਲੋਂ ਨੁਮਾਇੰਦਿਆਂ ਨੂੰ ਭੇਜਿਆ ਗਿਆ ਇਸ ਮੌਕੇ ਜਸਦੀਪ ਸਿੰਘ ਜੈਸੀ ਨੂੰ ਸੰਗਠਨ ਦਾ ਪ੍ਰਧਾਨ ਬਣਾਇਆ ਗਿਆ ਜਿੱਥੇ ਆਪਾਂ ਪੰਜਾਬ ਨੂੰ ਜੋੜਨ ਦੀਆਂ ਗੱਲਾਂ ਕਰਦੇ ਆ ਅੱਜ ਤੁਸੀਂ ਦੋ ਕੰਟਰੀਆਂ ਇਕੱਠੀਆਂ ਜੋੜਤੀਆਂ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਨਹੀਂ ਬਹੁਤ ਚੰਗਾ ਲੱਗ ਰਿਹਾ ਜੀ ਦੇਖੋ ਅਮਰੀਕਾ ਦੇ ਵਿੱਚ ਜਿਹੜਾ ਇੰਡੀਅਨ ਡਾਇਸਪੋਰਾ ਹੈ ਖਾਸ ਕਰਕੇ ਜਿਹੜੇ ਸਾਡਾ ਪ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਅਮਰੀਕਾ ਦੀ ਤਰੱਕੀ ਦੇ ਵਿੱਚ ਉਹ ਲੰਬੇ ਸਮੇਂ ਤੋਂ ਇੱਥੇ ਬਹੁਤ ਹੀ ਅੱਛੇ ਢੰਗ ਨਾਲ ਸਥਾਪਿਤ ਹੋ ਚੁੱਕਿਆ ਸਾਡਾ ਡਾਇਸਪੋਰਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਸਾਡਾ ਡਾਇਸਪੋਰਾ ਹੈ ਸਾਡਾ ਭਾਈਚਾਰਾ ਹੈ ਇੱਥੇ ਇਹ ਹਮੇਸ਼ਾ ਚਿੰਤਤ ਰਹਿੰਦਾ ਪੰਜਾਬ ਪੰਜਾਬ ਦੇ ਵਾਸਤੇ ਭਾਰਤ ਦੇ ਵਾਸਤੇ ਤੇ ਅਸੀਂ ਇੱਕ ਐਸਾ ਪਲੇਟਫਾਰਮ ਬਣਾਈ ਹੈ ਜਿੱਥੇ ਅਸੀਂ ਦੋਨਾਂ ਦੇਸ਼ਾਂ ਦੇ ਵਿੱਚ ਮਿਲ ਕੇ ਜਿਹੜੇ ਸਮਾਜਿਕ ਰਿਸ਼ਤੇ ਹੈ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਕੰਮ ਕਰੀਏ ਅਸੀਂ ਦੇਸ਼ ਦੀ ਪ੍ਰਗਤੀ ਦੇ ਵਿੱਚ ਸਾਡਾ ਭਾਰਤੀ ਡੈਸਪੋਰ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਹੈ ਲੇਕਿਨ ਉਹ ਕਿਸ ਤਰ੍ਹਾਂ ਪਾ ਸਕਦਾ ਉਹ ਕਿਸ ਤਰੀਕੇ ਦੇ ਨਾਲ ਆਪਣਾ ਕੰਟਰੀਬਿਊਸ਼ਨ ਕਰ ਸਕਦਾ ਹੈ ਉਹ ਇਹ ਪਲੇਟਫਾਰਮ ਜਿਹੜਾ ਕੰਮ ਕਰੇਗਾ ਮੈਨੂੰ ਖੁਸ਼ੀ ਹੈ ਕਿ ਜੱਸੀ ਸਿੰਘ ਵਰਗੇ ਜਿਨ੍ਹਾਂ ਨੇ ਪਹਿਲਾਂ ਹੀ ਬਹੁਤ ਵਤਨਪ੍ਰਸਤ ਨੇ ਵਿਦੇਸ਼ ਦੇ ਪ੍ਰਤੀ ਹਮੇਸ਼ਾ ਅੱਗੇ ਹੋ ਕੇ ਕੰਮ ਕਰਦੇ ਆ ਸਮਾਜ ਸੇਵਾ ਦੇ ਪ੍ਰਤੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਤੇ ਅੱਜ ਇੱਕ ਵੱਡੀ ਜ਼ਿੰਮੇਵਾਰੀ ਪਈ ਹੈ ਕਿ ਭਾਰਤੀ ਘਟਗਿੰਤਿਆਂ ਦਾ ਇਹ ਮੰਚ ਤਿਆਰ ਕੀਤਾ ਗਿਆ ਹੈ ਇੰਡੋ ਅਮਰੀਕਨ ਐਸੋਸੀਏਸ਼ਨ ਬਣਾਈ ਗਈ ਹੈ ਕਟਗੈਂਤੀਆਂ ਵਾਸਤੇ ਔਰ ਇਹ ਸਾਰੀਆਂ ਹੀ ਕਟਗੈਂਤੀਆਂ ਜਿਹੜੀਆਂ ਸਾਡੇ ਇੱਥੇ ਡੈਸਪੋਰਾ ਵਿੱਚ ਹੈ ਇਹਨਾਂ ਨੂੰ ਭਾਰਤ ਦੇ ਵਿੱਚ ਦਰਪੇਸ਼ ਮੁਸ਼ਕਲਾਂ ਜਾਂ ਇਹਨਾਂ ਦੇ ਵੈਲਫੇਅਰ ਵਾਸਤੇ ਜਿੰਨੇ ਵੀ ਕਾਰਜ ਹੈ ਉਹ ਜਸਜੀਤ ਇਹਨਾਂ ਦੀ ਟੀਮ ਜਿਹੜੀ ਆ ਉਹ ਕਰੇਗੀ ਔਰ ਇਹ ਐਸੋਸੀਏਸ਼ਨ ਪੂਰੀ ਦੁਨੀਆ ਦੇ ਵਿੱਚ ਬਣ ਰਹੀ ਹੈ ਇਹ ਐਸੋਸੀਏਸ਼ਨ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਯੂਕੇ ਦੇ ਵਿੱਚ ਆਸਟ੍ਰੇਲੀਆ ਨਿਊਜ਼ੀਲੈਂਡ ਸਾਰੀਆਂ 5 ਏਸ ਤੇ ਨਾਲ ਹੋਰ ਪ੍ਰਮੁੱਖ ਦੇਸ਼ਾਂ ਦੇ ਵਿੱਚ ਵੀ ਇਹ ਐਸੋਸੀਏਸ਼ਨ ਬਣ ਰਹੀ ਹੈ ਔਰ ਬਹੁਤ ਜਲਦੀ ਜਿਹੜਾ ਹੈ ਪ੍ਰਵਾਸੀ ਭਾਰਤੀ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਹੈ ਇੰਡੀਆ ਦੇ ਵਿੱਚ ਇਹ ਐਸੋਸੀਏਸ਼ਨ ਦੀ ਗਵਾਹੀ ਦੇ ਵਿੱਚ ਜਿਹੜਾ ਸਾਡਾ ਅਮਰੀਕਨ ਡੈਸਪੋਰਾ ਹੈ ਉਸ ਦੇ ਵਿੱਚ ਸ਼ਿਰਕਤ ਕਰੇਗਾ ਇੱਥੋਂ ਦੇ ਜਿਹੜੇ ਪ੍ਰੋਮਿਨੈਂਟ ਲੋਕ ਨੇ ਉਹ ਜੱਸੀ ਜੀ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਲੈ ਕੇ ਆਓ ਉੱਥੇ ਫਿਰ ਚਰਚਾ ਕਰਾਂ। ਆਪਣੇ ਨੌਜਵਾਨ ਪੀੜੀ ਨੂੰ ਕਿਸ ਤਰ੍ਹਾਂ ਰੋਕ ਸਕਦੇ ਹੋ ਬਾਹਰ ਆਣ ਤੂੰ ਪੰਜਾਬ ਦੇ ਵਿੱਚ ਜਾਂ ਭਾਰਤ ਵਿੱਚ ਪੜਨ ਯੂਨੀਵਰਸਿਟੀਆਂ ਦੇ ਵਿੱਚ ਖਾਲੀ ਹੋ ਰਹੀਆਂ ਦਿਨੋ ਦਿਨ ਕੀ ਕਹਿੰਦੇ ਹੋ ਇਸ ਬਾਰੇ? ਨਹੀਂ ਮੇਰੇ ਖਿਆਲ ਰੋਕਣਾ ਸਾਡਾ ਏਜੰਡਾ ਨਹੀਂ ਹੋਣਾ ਚਾਹੀਦਾ ਸਾਨੂੰ ਉੱਥੇ ਵੀ ਬਰਾਬਰ ਦੇ ਮੌਕੇ ਦੇਣੇ ਚਾਹੀਦੇ ਆ ਸਾਡਾ ਜਿਹੜਾ ਸੁਭਾਅ ਹੈ ਅਸੀਂ ਸ਼ੁਰੂ ਤੋਂ ਹੀ ਪ੍ਰੋਗਰੈਸਿਵ ਰਹੇ ਆ ਸਾਡੇ ਭਾਰਤੀ ਲੋਕ ਖਾਸ ਕਰਕੇ ਪੰਜਾਬੀ ਔਰ ਅਸੀਂ ਅੱਜ ਕਹੀਏ ਕਿ ਜਿਹੜੇ ਬਾਹਰ ਚੱਲ ਕੇ ਸਥਾਪਿਤ ਹੋ ਗਏ ਨੇ ਉਹਨਾਂ ਨੂੰ ਦੇਖ ਕੇ ਨਵੇਂ ਨੌਜਨ ਬਾਹਰ ਨਾ ਜਾਣ ਉਹ ਕਹਿਣਾ ਗਲਤ ਹੈ ਹਾਂ ਲੇਕਿਨ ਉੱਥੋਂ ਨਿਰਾਸ਼ ਹੋ ਕੇ ਨਾਣ ਉੱਥੇ ਵੀ ਬਰਾਬਰ ਦੇ ਮੌਕੇ ਮਿਲਣ ਇੱਥੇ ਆਉਣਾ ਚਾਹਣ ਇੱਥੇ ਆ ਕੇ ਆਪਣੇ ਵਿਕਸਤ ਦੇਸ਼ ਹੈ ਇੱਥੇ ਦੇ ਜਦੋਂ ਭਾਰਤੀ ਡਾਇਸਪੋਰਾ ਨੂੰ ਜਦੋਂ ਆਪਣੇ ਪਰਾਂ ਭੈਣਾ ਭਰਾਵਾਂ ਨੂੰ ਦੇਖਦੇ ਆ ਵੱਡੇ ਉਦਯੋਗਾਂ ਤੇ ਬੈਠੇ ਆ ਵੱਡੇ ਕਾਰੋਬਾਰ ਸਥਾਪਿਤ ਕੀਤੇ ਸੁਭਾਵਿਕ ਹੈ ਕਿ ਉਹ ਪ੍ਰਭਾਵਿਤ ਹੁੰਦੇ ਬਹੁਤ ਸਾਰੀਆਂ ਤੰਦਾਂ ਜੁੜੀਆਂ ਹੁੰਦੀਆਂ ਹਨ ਰਿਸ਼ਤੇਦਾਰੀਆਂ ਹੁੰਦੀਆਂ ਹਨ ਉਹਨਾਂ ਦੇ ਵਿੱਚ ਵੀ ਆਉਣਾ ਹੁੰਦਾ ਤੇ ਇਹਨੂੰ ਰੋਕਣ ਦੀ ਗੱਲ ਕਰਨੀ ਜਿਹੜੀ ਆ ਮੈਨੂੰ ਲੱਗਦਾ ਕਿ ਉਹ ਵਾਜਬ ਨਹੀਂ ਇਸ ਦੇ ਬਜਾਏ ਸਾਨੂੰ ਉਹਨਾਂ ਨੂੰ ਵਧੀਆ ਮੌਕੇ ਦੇਣ ਦੀ ਜ਼ਰੂਰਤ ਹੈ ਡਾਕਟਰ ਜਸਦੀਪ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵਧਾਈਆਂ ਤੁਹਾਨੂੰ ਕੀ ਸਰ ਨਾਮ ਮਹਿਸੂਸ ਹੋ ਰਿਹਾ ਹੈ ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ ਡਾਕਟਰ ਸਤਨਾਮ ਜੀ ਸਾਡੇ ਕੋਲ ਆਏ ਹੋਏ ਨੇ ਔਰ ਇਨਾ ਵੱਡਾ ਉਹਨਾਂ ਨੇ ਪ੍ਰਾਈਮ ਮਿਨਿਸਟਰ ਮੋਦੀ ਦਾ ਵਿਜ਼ਨ ਲੈ ਕੇ ਜਿਹੜਾ ਅੱਜ ਮਨੋਰਟੀਜ਼ ਨੂੰ ਇਕੱਠਾ ਕੀਤਾ ਹੈ ਭਾਰਤ ਦੀ ਸਾਰੀ ਅਮਰੀਕਾ ਜਿਹੜੀਆਂ ਮਨੋਰਟੀਜ਼ ਨੇ ਬਹੁਤ ਹੀ ਇੱਕ ਅੱਛਾ ਉਪਰਾਲਾ ਹੈ ਔਰ ਅਸੀਂ ਨੂੰ ਪੂਰੀ ਸਾਡੀ ਜਿੰਨੀ ਵਾਇਗਰੂ ਨੇ ਪਕਸ਼ਿਸ਼ ਕੀਤੀ ਹੈ ਤਾਕਤ ਇਸੀ ਸਾਰਗੇਸ਼ਨ ਨੂੰ ਅੱਗੇ ਲੈ ਕੇ ਜਾਵਾਂਗੇ ਅਮਰੀਕਾ ਤੇ ਭਾਰਤ ਦੇ ਰਿਸ਼ਤੇ ਇਨਾ ਮਜ਼ਬੂਤ ਹੋਣਗੇ ਹੋਰ ਵੀ बिल्कुल मजबूत हो गए यद भी मजबूत हो गए और पता ही है मैं प्रेजिडेंट ट्रंप का बहुत सपोर्टर हाँ और उन्होंने आने एक नई उत्साह की लहर आई हुई है और मैं समझदा कि भारत और अमेरिका एक नई मज़बूत रिश्त की शुरुआत होगी इसते मेन कम की हो जो ऑर्गनाइज जी बनाई हैगी ਇਦੇ ਕੰਮ ਹੋਣਗੇ ਜੀ ਮਿਨੋਰਿਟੀ ਜਿਹੜੀਆਂ ਸਾਰੀਆਂ ਅਸੀਂ ਮਿਨੋਰਿਟੀਜ਼ ਯੂਨਾਈਟਡ ਰਹੀਏ ਇੱਥੇ ਮਿਨੋਰਿਟੀ ਅਪਲਫਮੈਂਟ ਦੀ ਗੱਲ ਕਰੀਏ ਕਿਉਂਕਿ ਐਸੀ ਅਮਰੀਕਾ ਵਿੱਚ ਜਿਹੜੇ ਮਿਨੋਰਿਟੀਜ਼ ਦੇ ਵਿੱਚ ਵੀ ਮਿਨੋਰਿਟੀਸ ਆ ਅੱਜ ਅਸੀਂ ਜਦੋਂ ਅਮਰੀਕਾ ਵਿੱਚ ਮਿਨੋਰਿਟੀ ਦੀ ਗੱਲ ਕਰਦੇ ਆ ਅਸੀਂ ਐਫਰੀਕਨ ਅਮਰੀਕਨ ਹਿਸਪੈਨਿਕਸ ਇਸ ਤੋਂ ਅੱਗੇ ਜਾ ਕੇ ਗੱਲ ਰੁਕ ਜਾਂਦੀ ਹੈ ਔਰ ਅਸੀਂ ਜੇ ਅਸੀਂ ਇੰਡੀਅਨ ਅਮਰੀਕਨਸ ਨੂੰ ਦੇਖੀਏ ਅਸੀਂ ਸਿੱਖ Hindu ਵੀ ਦੇ ਵਿੱਚ ਆ ਜਾਂਦੇ ਨੇ ਮੁਸਲਮਨ ਕ੍ਰਿਸਚੀਅਨ ਜਿਹੜੇ ਅਸੀਂ ਇੰਡੀਅਨ origin ਦੇ ਆ ਅਸੀਂ ਤੇ ਮਿਨੋਰਿਟੀਆਂ ਵਿੱਚ ਵੀ ਬਹੁਤ ਇੱਕ ਛੋਟੀ ਮਿਨੋਰਿਟੀ ਹੈ साड़ी आवाज इस साडे राइट्स मोलपच सुननाइट्सिक्योर करना भी एक बहुत बड़ा चैलेंज है और ये एसोसिएशन काम करेगी धन्यवाद बात करते हैं इनसे कि मोदी जी जो दस साल में जो काम किया है कैसे लग रहा है आपको मेरे को बहुत अच्छा लगता है मुझे बहुत प्राइड फील होती है मैं देखती हूँ कि इंडियंस सब जगह दुनिया में दे आर प्रॉस्परिंग वो बहुत ग्रो कर रहे हैं वो इन्वेस्टमेंट्स कर रहे हैं पूरी दुनिया में और अपने लिए नाम बना रहे हैं और बहुत खुशी होती है लास्ट टेन ईयर के बाद अभी मोदी जी को किस तरह से देख रहे हो आप वर्ल्ड में आई थिंक दस साल पहले बहुत लोगों को नहीं पता था कि मोदी जी कौन हैं कैसे हैं अब उनको बहुत रिस्पेक्ट देते हैं सब जगह उनको रिस्पेक्ट देते हैं इंडिया को बहुत रिस्पेक्ट करते हैं वर्ल्ड में कैसे देखा जाता है नरेंद्र मोदी की अभी मेटोरिटी को इज़ अ लीडर an uh, international leader i think so i think international leader jaisa dikhte hain india ki economy itni achhi ho gayi hai and it's all or because of him jo program kitte ja rahe sikha walon narendra modi de naal jodne waste ye bridge jada baneya hoya hai ye kyon ni strong bhanda tut janda hai bhanda hai india de vich ki ke de vich karan ki hai ਮੈਂ ਚੱਤਰ ਸਿੰਘ ਸੈਣੀ ਹਾਂ ਸ਼ੀਟ ਕੁਮਾਉਂਪਾਰਕ ਵਾਸ਼ਿੰਗ ਡੀਸੀ ਏਰੀਆ ਦੇ ਵਿੱਚ ਇੱਕ ਮਿਨੋਰਿਟੀ ਕਾਨਫਰੰਸ ਹੋ ਰਹੀ ਹੈ ਇਹ ਮੋਦੀ ਜੀ ਦਾ ਐਫਰਟ ਹੈ ਯੂਨੀਵਰਸਿਟੀਆਂ ਨੂੰ ਦੋਨੋਂ ਨੂੰ ਚੰਡੀਗੜ੍ਹ ਤੇ ਵਾਸ਼ਿੰਗ ਯੂਨੀਵਰਸਿਟੀ ਨੂੰ ਮਿਲਾਉਣ ਦੀ ਕੋਸ਼ਿਸ਼ ਕਰਦੇ ਆ ਜਿਹੜਾ ਇਨੀਸ਼ੀਏਟਿਵ ਜਿਹੜਾ ਤੁਸੀਂ ਪੁੱਛਿਆ ਨੇ ਜੀ ਇਹ ਪ੍ਰੋਗਰੈਸ ਨਹੀਂ ਹੋ ਰਹੀ ਮੇਰਾ ਖਿਆਲ ਇਹ ਹੋ ਰਹੀ ਹੈ ਬਹੁਤ ਹੀ ਜ਼ਿਆਦਾ ਪ੍ਰੋਗਰੈਸ ਲੇਕਿਨ ਇਹ ਸਲੋ ਪ੍ਰੋਸੈਸ ਹੈ ਇਦੇ ਵਿੱਚ ਬਹੁਤੀ ਸਾਰੀਆਂ ਪਾਰਟੀਆਂ ਬਹੁਤ ਸਾਰੇ ਬੰਦੇ ਇਨਵੋਲਡ ਹੈਗੇ ਆ ਚਤਤ ਸਿੰਘ ਜੀ ਇਹ ਗੱਲਬਤ ਕਰਦੇ ਕਿ ਪੰਜਾਬ ਦੇ ਵਿੱਚ ਕਿਉਂ ਨਹੀਂ ਕਿਸਾਨ ਕਿਉਂ ਨਹੀਂ ਜੋੜ ਰਹੇ ਪੰਜਾਬੀ ਕਮਿਊਨਿਟੀ ਕਿਉਂ ਨਹੀਂ ਜੋੜ ਰਹੀ बीजेपी ਦੇ ਨਾਲ ਉਹਦਾ ਕਾਰਨ ਕੀ ਹੈ ਮੇਰਾ ਪਰਸਨਲ ਖਿਆਲ ਆਇਆ ਜੀ ਜਿਹੜਾ মিডিਆ ਹੈ ਜਾਂ ਜਿਹੜੇ ਆਪੋਜੀਟ ਇੰਟਰਸਟ ਵਾਲੇ ਬੰਦੇ ਨੇ ਪੋਲੀਟੀਕਲ ਬੰਦੇ ਨੇ ਉਹ ਕੋਈ ਮਦਦ ਨਹੀਂ ਕਰਦੇ ਬਹੁਤੀ ਜ਼ਿਆਦਾ तो जड़ा इन्फ्लूंस मीडिया ने दिता होया उस करके जोड़ा है उन्होंने समर्थन नहीं मिले पूरा आज हमारे साथ हैं अड़प्पा जी अड़प्पा जी, जी आप बीजेपी के लीडर वाशिंगटन डी सी मैरिलैंड में कैसे महसूस हो रहा है आज इतना बड़ा अवार्ड नरेंद्र मोदी जी को मिला है सर बहुत अच्छा लग रहा है क्योंकि ये प्राइम मिनिस्टर मोदी जी का जो सपना है उसको साकार कर रहे हैं आ, उसके लिए सतनाम संधू जी का बहुत बहुत धन्यवाद वो जो चंडीगढ़ का हेड है और उन्होंने अपना जे.सी. सिंह यहाँ का जो लोकल लीडर है अमेरिका में एंटरप्रेनर है उनके सहायक से के साथ एडवेंटिस्ट यूनिवर्सिटी के साथ एक गठबंधन किया है इट्स गुड दैट मेनी यूनिवर्सिटी कई यूनिवर्सिटीज़ भारत आ रहे हैं मगर जब चंडीगढ़ यूनिवर्सिटी एडवेंटिस्ट यूनिवर्सिटी को भारत भी ला रहे हैं और ये एडवेंटिस्ट यूनिवर्सिटी प्राइम मिनिस्टर माननीय लोकप्रिय प्रधानमंत्री जी को मोदी जी को जो अवार्ड दिया है ये सारे भारतीयों को बहुत कारण है फक्र है उसमें जी अड़प्पा जी के जो लड़के हैं हमारे जुआ पीढ़ी है जो हमारी वो भारत में क्यों नहीं स्टडी कर रही बाहर की तरफ रुख किया हुआ है लोग आ रहे हैं बाहर की तरफ वहाँ के स्टॉप कैसे कर सकते हो उनको तो वो ये की चीज़ है क्योंकि उसमें आ, बाहर एजुकेशन बेहतरीन है वो जो इंडस्ट्री का जो आ, चाहिए वो यहाँ ट्रेनिंग होती है हमारे भारतीय विधान में आईआईटी आईएएम छोड़ के बाकी जगह ऐसा नहीं हो रहा है तो इसका एक अभाव है इसलिए वो बाहर भी आ रहे हैं मगर जो चंडीगढ़ यूनिवर्सिटी ने बोला कि वो जो पढ़ाई जो होगी जो इंडस्ट्री को चाहिए वही उसी पे ट्रेनिंग होगी अगर ऐसा बाकी कई यूनिवर्सिटीज़ शुरू करेंगे तो ये रुक जाएगा भारत में ही लोग स्टूडेंट्स पढ़ना शुरू करेंगे आपको लगता नहीं कि बाहर का लोगों का बहाना है सिर्फ आने का लेकिन हमारी इंडिया में यूनिवर्सिटियाँ की भी अच्छी स्टडी है उधर बिल्कुल अब सही फरमा है क्योंकि बेहतरीन जिंदगी एक एक ऐसा ये भी है कि भारत को छोड़ के बाहर बड़ा अच्छा है खासकर अमेरिका में कनाडा में ऑस्ट्रेलिया में मगर यहाँ आके जब देखते हैं बड़ा निराश हो जाते हैं हताश हो जाते हैं क्योंकि ये जो आ, दूर की वो घास बड़ा हरी लगती है तो वो इसमें बिल्कुल लागू होती है लास्ट टेन ईयर पे जो नरेंद्र मोदी आया था अब देख रहे हो इंडिया कहाँ पहुँच गया कैसे लग रहा है आपको एक तो पहली मेट्रिक यही है कि जो पंद्रह या सत्रह स्थान में इकानमी थी दस साल के अंदर अंदर पाँचवीं स्थान पे पहुंच गया अभी सारे इकानमिस्ट एक यही बोल रहे हैं कि कुछ महीनों में अभी छः महीनों में चौथा बनेगा और दो साल में तीसरा बनने वाला है तो इससे बड़ा और क्या चाहिए इकानमी और बाकी जो भी देख लीजिए जो प्रोग्रेस है इंडिया का जो रोड है इंफ्रास्ट्रक्चर है और लोगों का जो जिंदगी है जैसे लार्ज स्केल बैंक अकाउंट्स है ये सब इन्होंने दिन रात मेहनत करके दस साल में अचीव किया है धन्यवाद शुक्रिया So Republican Party and Narendra Modi ji, I feel like have a strategic alliance very well together. One thing I tell about Modi ji is, regardless of who is in the administration, he works very well. But I have to tell you that his strategic alliance, the values, their vision for the world, as in let's focus on the nation first uh, versus focusing on everything else. Such as wars and so on and so forth. He aligns with uh, President Trump. Whole lot than he aligns with anybody else. Uh, you know, last ten years narendra modi, you see people like a worldwide leader. what do you think? i think uh, i I can't tell you enough how much we enjoy having narendra modi's leadership. i came to this beautiful country about 23 years back. when i go back, i'm astonished of the changes that happened just in the past 10 years. i feel that kind of transformative changes don't happen if you don't have a visionary leader like modi so i'm very ecstatic now we have united states president trump, who is amazingly Visionary and India is supported Narendra Modi ji. I think we will be Vishwa gurus in the world. Thank you so much to thank have assembled so in God's house, such a beautiful place, such a beautiful God's house. And I would like to thank Washington Adventist University for hosting this summit today, Dr. K for doing what you have done for us. Thank you so much. Uh, the idea of this summit came when Honorable Satnam Singh D. Sandhu, Chancellor of Chandigarh University and our Sabha member visited this uh, campus uh, few a few months back. And while walking on the grounds of this campus, he had this vision, the idea, and he said, I feel the same minority strength on this campus the way I feel it in my Chandigarh University campus the same strength and he said we want to do something for the minorities together. And, and uh, this is how this beautiful idea came and of course our uh, Prime Minister Modi's vision of Sapta-Assad, uh, Sapta-Vegas uh, and equality and diversity that we see growing in India. Uh, this idea has come up and uh, with, with the divisiveness that's happening right now, we see that in Canada, we seeing this uh, all over now. Uh, where places of worship are being attacked and, and uh, uh, communities are being united. I mean divided. I think this is the most uh, important thing that we can do at this time, so that we can bring communities together. We can get united. Hindus, Sikhs, Muslims, Christians, Jews, Jains, Buddhists—we are all minorities. But once we get together, we become a strong. Body united, we are very strong. So, uh, this is a very good initiative, and uh, coming and so many leaders from our community. Guru Singh is here, uh, we, yes. have Singh, uh, we have Balinder Singh Shammi, we have ji Singh Sony. Soni sir, thank you. Uh, Sethi sir is here, Hatan Singh, Gujarat Bhadra Bhatra I have Dr. Poga there. All of you, my friends, are here. Chakra Singh, I mean, I cannot be. Uh, more thankful. Uh, we have uh, Mr. Rubin. Uh, thank you for coming, and this is going to be a wonderful thing. We are going to be doing a lot of things today. We're going to have these panel discussions on Minority of uh, There will be a historic MOU signing uh, between the two universities today, and uh, we are going to be uh, uh, giving a special gift today that's uh, going to be a surprise. But thank you all for coming.